ਭਾਵੇਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਨਸ਼ਾ ਤਸਕਰਾਂ ਖਿਲਾਫ ਵਿੱਢੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਚੰਗੇ ਪਰਿਣਾਮ ਦੇਖਣ ਨੂੰ ਮਿਲ ਰਹੇ ਹਨ, ਵਧੀਆ ਨਤੀਜੇ ਆ ਰਹੇ ਹਨ। ਨਸ਼ਾ ਤਸਕਰਾਂ ਦੀ ਜਾਇਦਾਦ ਬੁਲਡੋਜ਼ਰ ਰਾਹੀਂ ਨਸ਼ਟ ਕੀਤੀ ਜਾ ਰਹੀ ਹੈ, ਪਰ ਫਿਰ ਵੀ ਪਹਿਲਾਂ ਸ਼ਰੇਆਮ ਨਸ਼ਾ ਵਿਕਦਾ ਸੀ, ਹੁਣ ਲੁਕ ਛਿਪ ਕੇ ਨਸ਼ਾ ਵਿਕ ਰਿਹਾ ਹੈ। ਘਰਾਂ ਦੇ ਵਿੱਚ ਸੱਥਰ ਵਿਛਣੇ ਜਾਰੀ ਹਨ। ਕੋਟਕਪੂਰਾ ਤੋਂ ਹਰੀਨੌ ਨੂੰ ਜਾਣ ਵਾਲੀ ਸੜਕ ਤੇ ਪਿੰਡ ਹੈ ਸਥਿਤ ਕੋਠੇ ਵੜਿੰਗ, ਉਹਦੀ ਬਸਤੀ ਬਾਜੀਗਰ। ਬਾਜੀਗਰ ਬਸਤੀ ਦੇ ਨੌਜਵਾਨ ਉਕਰਪਾਲ ਸਿੰਘ ਘਾਰੂ ਸਤਾਈ ਸਾਲ ਦੀ ਉਮਰ ਵਿੱਚ ਹੀ ਨਸ਼ਿਆਂ ਦੀ ਭੇਟ ਚੜ੍ਹ ਗਿਆ। ਉਹਦੇ ਪਿਤਾ ਪ੍ਰਿਤਪਾਲ ਸਿੰਘ, ਉਹਦੀ ਮਾਤਾ ਪਰਮਜੀਤ ਕੌਰ ਤੇ ਉਹਦੀਆਂ ਚਾਰ ਭੈਣਾਂ ਦਾ ਵਿਰਲਾਪ ਝੱਲਿਆ ਨਹੀਂ ਜਾ ਰਿਹਾ। ਚਾਰ ਭੈਣਾਂ ਦਾ ਇਕਲੌਤਾ ਭਰਾ, ਮਾਪਿਆਂ ਦਾ ਇਕਲੌਤਾ ਪੁੱਤਰ ਨਸ਼ੇ ਦੀ ਭੇਟ ਚੜ੍ਹ ਗਿਆ। ਉੱਥੋਂ ਪਿੰਡ ਦੇ ਸਰਪੰਚ ਸੁਖਚੈਨ ਸਿੰਘ ਬਾਬਾ ਤੇ ਹੋਰਨਾਂ ਸਾਰਿਆਂ ਨੇ ਇੱਕ ਮਤਾ ਪਾਸ ਕਰ ਦਿੱਤਾ ਕਿ ਨਸ਼ਾ ਤਸਕਰੀ ਹੁਣ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਉੱਠੇ ਨੇ, ਸਰਕਾਰ ਦੀ ਨਸ਼ਿਆਂ ਵਿਰੋਧੀ ਮੁਹਿੰਮ ਤੇ ਵੀ ਸਵਾਲ ਉੱਠੇ ਨੇ। ਆਓ ਸੁਣਦੇ ਹਾਂ ਪਿੰਡ ਵਾਸੀਆਂ ਦਾ ਦਰਦ ਤੇ ਉਹਨਾਂ ਦਾ ਕੀ ਕਹਿਣਾ ਹੈ ਕਿ ਆਖਰ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ। ਦੇ ਸਰਪੰਚੋਂ ਪਿੰਡ ਦਾ ਨਾਮ ਦੱਸ ਦਿਓ।
ਇਹ ਪਿੰਡ ਦਾ ਨਾਮ ਹੀ ਬਾਜੀਗਰ ਬਸਤੀ ਤੇ ਕੋਠੇ ਵੜਿੰਗ।
ਜੀ। ਕੋਠੇ ਵੜਿੰਗ, ਨੇੜੇ ਕੋਟਕਪੂਰਾ।
ਹਾਂਜੀ, ਤਹਿਸੀਲ ਕੋਟਕਪੂਰਾ।
ਹਾਂਜੀ, ਤੁਸੀਂ ਇੱਥੋਂ ਦੇ ਸਰਪੰਚ ਹੋ।
ਹਾਂਜੀ।
ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਤਾਂ ਹੀ ਅਸੀਂ ਇਹ ਕਹਿਣਾ ਚਾਹੁੰਦੇ ਆ, ਇਹ ਜੋ ਸਾਡੀ ਬਸਤੀ ਆ, ਬੜੀ ਮਿਹਨਤੀ ਤੇ ਬੜੀ ਲਗਨ ਸਾਰੇ ਕੰਮ ਕਰਨ ਵਾਲੇ ਹੈਗੇ ਹੈਗੇ ਆ। ਹੁਣ ਪਰ ਜਿਹੜੀ ਆਸੇ-ਪਾਸੇ ਪਿੰਡਾਂ 'ਚ ਜੋ ਵੀ ਸਰਕਾਰ ਨੇ ਮੁਹਿੰਮ ਚਲਾਈ ਹੈ, ਠੀਕ ਹੈ, ਅਸੀਂ ਉਹਦੇ ਨਾਲ ਬਹੁਤ ਖੁਸ਼ ਹੈਗੇ ਹਾਂ, ਸਰਕਾਰ ਦੇ ਨਾਲ ਸਹਿਮਤ ਹੈਗੇ ਹਾਂ। ਤੇ ਪਰ ਅਜੇ ਵੀ ਆਸੇ-ਪਾਸੇ ਪਿੰਡਾਂ 'ਚ ਇਹ ਕਾਰਵਾਈਆਂ ਚੱਲ ਰਹੀਆਂ ਵੀ ਸਰਕਾਰ ਨੂੰ ਅਸੀਂ ਇਹੀ ਮੰਗ ਰੱਖਦੇ ਹਾਂ ਵੀ ਅਜੇ ਵੀ ਧਿਆਨ ਕੀਤਾ ਜਾਵੇ। ਅਜੇ ਵੀ ਵੇਖ ਲਓ ਘਰਾਂ 'ਚ ਸੱਤਰ ਵਸੀ ਜਾਂਦੇ ਆ। ਹੁਣ ਇਹ ਉਗਰਪਾਲ ਸਿੰਘ ਹਾਂ, ਨਸ਼ਾ ਵਿਕ ਰਿਹਾ ਹੈ।
ਨਸ਼ਾ ਵਿਕ ਰਿਹਾ ਜੀ? ਅੱਛਾ।
ਵਿਕ ਰਿਹਾ, ਅਜੇ ਵੀ ਵਿਕ ਰਿਹਾ ਨਸ਼ਾ ਜੀ।
ਇਹ ਮੁੰਡੇ ਦਾ ਨਾਂ ਕੀ ਸੀ ਜਿਹਦੀ
ਇਹਦਾ ਨਾਂ ਹੀ ਉਗਰਪਾਲ ਸਿੰਘ ਸੀ।
ਉਕਰਪਾਲ ਸਿੰਘ।
ਹਾਂਜੀ।
ਇਹਦੀ ਨਸ਼ੇ ਕਰਕੇ ਡੈਥ ਹੋਈ?
ਹਾਂ, ਇਹ ਨਸ਼ੇ ਕਰਕੇ ਲੈ।
ਅੱਛਾ, ਇਹਨੇ ਨਸ਼ਾ ਕਿੱਥੋਂ ਖਰੀਦਿਆ ਸੀ?
ਇਹ ਨਸ਼ਾ ਹੁਣ ਹੀ ਬਸ ਆਸੇ-ਪਾਸੇ ਪਿੰਡਾਂ 'ਚ ਅਜੇ ਵੀ ਚੱਲਿਆ। ਹੁਣ ਇਹ ਰੋੜੀ ਕਪੂਰੇ ਜਿਵੇਂ ਮੰਡੀ 'ਚ ਕੰਮ ਕਰ ਰਿਹਾ ਸੀ ਵੀ ਆਪਦੀ ਭੈਣ ਕੋਲੇ ਲੇਬਰ ਦੇ ਕੰਮ ਕਰ ਰਿਹਾ, ਫਿਰ ਉਹ ਆਸੇ-ਪਾਸੇ ਪਿੰਡ 'ਚ ਹੀ ਵੇਖ ਰਿਹਾ, ਕੋਈ ਸ਼ਹਿਰ 'ਚ ਤਾਂ ਗਿਆ ਨਹੀਂ, ਕਿਉਂਕਿ ਰੋੜੀ ਕਪੂਰੇ ਕੋਈ ਸ਼ਹਿਰ ਤੇ ਕੋਈ ਲੱਗਦਾ ਨਹੀਂ, ਹੈ ਨਾ ਜੀ। ਪਰ ਮੈਂ ਨਸ਼ੇ ਦੀ ਹਜੇ ਵੀ ਕਹਿੰਦਾ ਵੀ ਨਸ਼ਾ ਹਜੇ ਵੀ ਬਹੁਤ ਜ਼ਿਆਦਾ ਕਰਮ ਹੋ ਰਿਹਾ ਹੈ।
ਇਸ ਪਿੰਡ 'ਚ ਨਹੀਂ ਵਿਕਦਾ?
ਹਾਂ, ਇਸ ਪਿੰਡ ਇਹ ਪਿੰਡ 'ਚ ਤਾਂ ਸਾਰੇ ਮਿਹਨਤੀ ਹੈ ਜੀ, ਸਾਰੇ ਕਾਰਨਵਾਜੀ, ਪਰ ਆਸੇ-ਪਾਸੇ ਪਿੰਡਾਂ 'ਚ ਅਜੇ ਵੀ ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਵੀ ਬਾਕੀ ਅਸੀਂ ਵੀ ਨਾਲ ਸਹਿਮਤ ਹਾਂ ਵੀ ਅਜੇ ਵੀ ਨਸ਼ਾ ਪ- ਵੇ- ਵੇਖ ਰਿਹਾ ਹੈ, ਕੋਈ ਨੱਥ ਨਹੀਂ ਪਾਈ ਗਈ ਹਲੇ।
ਵਿਕ ਰਿਹਾ, ਚਾਰ ਭੈਣਾਂ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੀ ਕਰਦੇ ਹੈਗੇ ਆ ਵੀ ਆ ਹੁਣ ਜਿਵੇਂ ਇੱਕ ਚਾਰ ਭਰਾਵਾਂ ਦਾ, ਚਾਰ ਭੈਣਾਂ ਦਾ ਇੱਕ ਹੀ ਭਰਾ ਸੀ ਗੁਰਪਾਲ, ਠੀਕ ਹੈ, ਜੋ ਉਹਨਾਂ ਦੇ ਪਿਤਾ ਜੀ ਹੈਗੇ ਆ ਉਹ ਵੀ ਬਹੁਤ ਗਰੀਬ ਬੰਦੇ ਤੇ ਬਿਮਾਰੀ ਨਾਲ ਜੂਝ ਰਹੇ ਆ, ਆਪ ਹੀ ਢਿੱਲ ਮੱਸ ਰਹਿੰਦੇ ਹੈਗੇ ਹਨਾ, ਵੀ ਹੁਣ ਗਰੀਬ ਘਰ ਦਾ ਇੱਕ ਹਿਸਾਬ ਦਾ ਕੋਈ ਚਿਰਾਗ ਨਹੀਂ ਰਿਹਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਪਿਆਰਾ ਸਿੰਘ ਹੈ ਜੀ।
ਆ ਪਿਆਰਾ ਸਿੰਘ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਡਾ ਦੋਹਤਾ ਸੀਗਾ ਜੀ ਇਹ।
ਅੱਛਾ।
ਉਹ ਗੁਰਪਾਲ ਸਿੰਘ।
ਉਹ ਕਿਰਪਾਲ ਸਿੰਘ।
ਹਾਂ, ਇਹਦੇ ਨਾਲ ਹੀ ਸਾਡੇ ਚਾਰ ਦੋਹਤੀਆਂ ਸੀ ਤੇ ਸਾਡਾ ਇੱਕੋ ਹੀ ਦੋਹਤਾ ਸੀਗਾ ਜੀ।
ਜੀ। ਜੀ।
ਆ ਉਹਦਾ ਡੈਡੀ ਆ ਜੀ।
ਅੱਛਾ ਜੀ।
ਮਿਹਨਤਕਸ਼ ਬੰਦਾ ਇਹ।
ਜੀ।
ਸਾਰੀ ਉਮਰ ਇਹਨੇ ਕਬਾੜ ਦਾ ਕੰਮ ਕੀਤਾ ਜੀ, ਰਕਸ਼ਾ ਚੱਕ ਕੇ ਸ਼ਹਿਰ ਦੇ ਵਿੱਚ ਗੱਤਾ ਖਰੀਦ ਕੇ ਬੜੀ ਇਮਾਨਦਾਰੀ ਨਾਲ ਸ਼ਹਿਰ ਦੇ ਵਿੱਚ ਇਹ ਜਾਂਦਾ ਸੀ ਤੇ ਇਹ ਘਰੋਂ ਬਾਹਰ ਜਾ ਵੜਦਾ ਸੀਗਾ ਕੰਮ ਕਰਨ।
ਜੀ ਜੀ। ਜੀ। ਜੀ।
ਜਿਹੜਾ ਉਹ ਗੁਰਪਾਲ ਸਿੰਘ ਆ, ਉਹ ਬਾਹਰ ਅੰਦਰ ਕੰਮ ਕਰਦਾ ਸੀ ਮੰਡੀ ਦੇ ਵਿੱਚ।
ਜੀ।
ਉੱਥੋਂ ਇਹਨਾਂ ਨੂੰ ਪਤਾ ਲੱਗਾ ਵੀ ਸਾਡਾ ਬੱਚਾ ਨਸ਼ਾ ਖਾਂਦਾ।
ਜੀ।
ਜਦੋਂ ਨਸ਼ਾ ਖਾਂਦਾ ਪਤਾ ਲੱਗਾ ਵੀ ਸ਼ਾਮ ਨੂੰ ਘਰ ਆਇਆ, ਪਤਾ ਨਹੀਂ ਕਿੱਥੋਂ ਨਸ਼ਾ ਲੈ ਕੇ ਆਇਆ ਕਿ ਕਿੱਥੋਂ ਨਹੀਂ ਲੈ ਕੇ ਆਇਆ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਵੀ ਇਹ ਨਸ਼ੇ ਦੇ ਨੱਥ ਪਾਉਣ ਲਈ ਬਹੁਤ ਸਰਕਾਰ ਨੇ ਯਤਨ ਲਾਏ ਆ। ਹਜੇ ਵੀ ਲੋੜ ਹੈ ਇਹਦੀ ਲੋੜ, ਕਿਉਂਕਿ ਕਿਉਂ ਆ, ਇਹ ਮਾਪਿਆਂ ਦੇ ਘਰੇ ਇਕੱਲਾ ਹੀਰਾ ਮੁੰਡਾ ਸੀਗਾ ਜੀ, ਵੀ ਇਹ ਵਿਛੜ ਚੁੱਕਿਆ, ਇਹਨਾਂ ਦੇ ਪੱਲੇ ਜਿਹੜਾ ਸੀਗਾ ਬੂਟਾ ਸੀਗਾ ਉਹ ਅੱਜ ਤੋਂ ਪੱਟਿਆ ਗਿਆ ਜੀ। ਅਸੀਂ ਸਰਕਾਰ ਅੱਗੇ ਤੇ ਤੁਹਾਡੇ ਮੀਡੀਆ ਰਾਹੀਂ ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਸਰਪ ਵੀ ਇਸੇ ਤਰ੍ਹਾਂ ਦਾ ਕੋਈ ਸੱਥਰ ਨਾ ਵਿਛੇ। ਉਹ ਕਿਰਪਾਲ ਸਿੰਘ ਤਾਂ ਚਲਾ ਗਿਆ, ਹੋਰ ਕੋਈ ਕਿਰਪਾਲ ਸਿੰਘ ਦੇ ਘਰੇ ਕੋਈ ਆਂਢ ਗੁਆਂਢ ਜਾਂ ਨੇੜੇ ਤੇੜੇ ਪਿੰਡਾਂ ਦੇ ਵਿੱਚ ਸੱਥਰ ਨਾ ਵਿਛਣ। ਸਰਕਾਰ ਅੱਗੇ ਵੀ ਬੇਨਤੀ ਆ ਤੇ ਤੁਹਾਡੇ ਅੱਗੇ ਵੀ ਬੇਨਤੀ ਆ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਨਸ਼ੇ ਨਾਲ ਹੀ ਮੌਤ ਹੋਈ ਹੈ?
ਸਾਨੂੰ ਜੀ ਐਂ ਪਤਾ ਲੱਗਾ, ਸਾਡਾ ਦੋਹਤਾ ਸੀਗਾ ਜੀ ਉਹ ਵੀ ਜਦੋਂ ਫੋਨ ਗਿਆ ਵੀ ਉਹ ਇਸ ਤਰ੍ਹਾਂ ਕਰਕੇ ਵੀ ਘਰੇ ਡਿੱਗ ਪਿਆ ਕੋਈ ਟੀਕਾ ਟੂਕਾ ਲਾ ਕੇ
ਜੀ।
ਸਾਰਾ ਕਲੱਬ ਰਿਹਾ
ਤੇ ਸਰੰਜ, ਹਾਂ ਜੋ ਸਰੰਜ
ਸਰੰਜ ਕੋਲੋਂ ਮਿਲੀ।
ਸਿਰਿੰਜ ਕੋਲ ਸੀ ਉਦੋਂ?
ਹਾਂ ਸਰੰਜ ਕੋਲ ਸੀਗੀ, ਜੋ ਸਰੰਜ ਕੋਲ ਸੀ ਪਤਾ ਲੱਗਾ।
ਅੱਛਾ,
ਆਪ ਕੱਢੀ ਅਸੀਂ।
ਹਾਂ, ਇਹਨਾਂ ਨੇ ਆਪ ਕੱਢੀ
ਸਿਰਿੰਜ ਆਪ ਕੱਢੀ ਤੁਸੀਂ?
ਵਿੱਚ ਲੱਗੀ ਰਹਿ ਗਈ।
ਅੱਛਾ ਅੱਛਾ, ਵਿੱਚ ਹੀ ਬਾਂਧ ਰਹਿ ਗਈ।
ਹਾਂ, ਵਿੱਚ ਬਾਂਹਦੇ ਰਹਿ ਗਈ। ਜਦੋਂ ਸਾਨੂੰ ਪਤਾ ਲੱਗਾ ਸਾਡੇ ਪਿੰਡ ਫੋਨ ਕੀਤਾ, ਅਸੀਂ ਸਾਡੇ ਬੱਚੇ ਵੀ ਰਾਤ ਨੂੰ ਆਏ ਤੇ ਅਸੀਂ ਵੀ ਆਏ, ਇਸ ਕਰਕੇ ਪਤਾ ਲੱਗਾ ਵੀ ਵੀਰਵਾਰ ਨੂੰ ਡੈਥ ਹੋਈ ਆ। ਇਸ ਕਰਕੇ ਅਸੀਂ ਸਰਕਾਰ ਦੇ ਤੇ ਤੁਹਾਡੇ ਮੀ- ਚੈਨਲ ਰਾਹੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਹੱਥ ਜੋੜ ਕੇ ਵੀ ਇਹ ਨਸ਼ਿਆਂ ਤੇ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਲੰਧਰ ਸਿੰਘ ਜੀ, ਜੀ।
ਪਿੰਡ ਵਾੜਾ ਦਰਕਾ ਜੀ। ਹਾਂਜੀ, ਜ਼ਿਲ੍ਹਾ ਫਰੀਦਕੋਟ ਜੀ।
ਅ, ਦਿਓ ਜਾਣਕਾਰੀ।
ਹਾਂਜੀ,
ਹਾਂਜੀ, ਇਹ ਮੇਰਾ ਭਾਂਜਾ ਜੀ।
ਜੀ।
ਹਾਂਜੀ, ਇਹਦੀਆਂ ਚਾਰ ਭੈਣਾਂ ਜੀ।
ਜੀ।
ਦੋ ਵਿਆਹੀਆਂ, ਦੋ ਕੁਆਰੀਆਂ ਜੀ।
ਜੀ।
ਹਾਂਜੀ, ਤੇ ਐਂ ਕਰਕੇ ਜਿਵੇਂ ਇਹ ਮਰਿਆ ਵੀ ਕਿਸੇ ਦਾ ਹੋਰ ਨਾ ਮਰੇ। ਸਰਕਾਰ ਅੱਗੇ ਇਹੀ ਬੇਨਤੀ ਆ ਵੀ ਚਿੱਟੇ ਵਾਲਿਆਂ ਨੂੰ ਵੱਧ ਤੋਂ ਵੱਧ ਠੱਲ ਪਾਈ ਜਾਵੇ, ਵੀ ਪਾ ਪਾਬੰਦੀ ਲਾਈ ਜਾਵੇ ਇਹਨਾਂ ਤੇ ਵੱਧ ਤੋਂ ਵੱਧ ਜੀ। ਵੀ ਜਿਵੇਂ ਸਾਡਾ ਮਰਿਆ ਜੀ ਭਾਂਜਾ, ਕਿਸੇ ਦਾ ਹੋਰ ਨਾ ਮਰੇ ਜੀ। ਸਰਕਾਰ ਅੱਗੇ ਇਹੀ ਬੇਨਤੀ ਆ ਜੀ।
ਨਹੀਂ, ਸਰਕਾਰ ਨੂੰ ਪਤਾ ਨਹੀਂ ਲੱਗਦਾ ਪੁਲਿਸ ਨੂੰ?
ਸਰਕਾਰ ਨੂੰ ਸਾਰਾ ਕੁਝ ਪਤਾ ਜੀ।
ਜੀ।
ਸਾਰਾ ਕੁਝ ਸਰਕਾਰਾਂ ਨੂੰ ਪਤਾ, ਪਰ ਕਰ ਨਹੀਂ ਰਹੀਆਂ ਜੀ।
ਜੀ।
ਸਰ ਸਾਰਾ ਸਾਰਿਆਂ ਨੂੰ ਪਤਾ ਜੀ, ਸਾਰੀ ਰ- ਰਲੀ ਮਿਲੀ ਸਰਕਾਰ ਆ ਜੀ।
ਪੁਲਿਸ ਨੂੰ ਸਭ ਕੁਝ ਪਤਾ। ਨਹੀਂ, ਜਿਹੜੇ ਫਿਰ ਨਸ਼ਾ ਵਿਰੋਧੀ ਸੈਮੀਨਾਰ ਹੁੰਦੇ ਨੇ, ਸਾਰਾ ਪਤਾ ਹੈ।
ਪੁਲਿਸ ਨੂੰ ਵੀ ਪਤਾ, ਮੰਤਰੀਆਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਜੀ। ਕਿਹਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ ਜੀ।
ਕੌਣ ਹੈ ਕਸੂਰਵਾਰ?
ਕਸੂਰਵਾਰ ਸਰਕਾਰ ਆ ਜੀ।
ਜੀ। ਜ਼ਿੰਮੇਵਾਰ ਕੌਣ ਹੈ?
ਸਰਕਾਰ ਆ ਮੁੱਖ ਜ਼ਿੰਮੇਵਾਰ ਸਰਕਾਰ ਆ ਜੀ।
ਸਰਕਾਰ ਹੈ।
ਹਾਂ, ਉਹੀ ਵਿਕਾਉਂਦੀਆਂ ਚਿੱਟਾ। ਉਹੀ ਚਾਹਵੇ ਤਾਂ ਇੱਕ ਮਿੰਟ 'ਚ ਕਰ ਸਕਦੀ ਬੰਦ, ਨਹੀਂ ਚਾਹੇ ਨਹੀਂ ਕਰਦੇ ਬੰਦ ਜੀ। ਅਸੀਂ ਪ- ਦੇਖੋ ਜੀ, ਅਸੀਂ ਗੱਡੀ ਲੈ ਕੇ ਆਉਂਦੇ ਹਾਂ ਬੰਬੇ, ਕਲਕੱਤੇ, ਬਿਹਾਰ, ਬੰਗਾਲ।
ਜੀ।
ਠੀਕ ਆ ਜੀ। ਉਧਰ ਸਾਨੂੰ ਪਹਿਲਾਂ ਡਰ ਹੁੰਦਾ ਸੀਗਾ ਵੀ ਅ, ਇੰਨੀ ਲੁੱਟਾ ਖਾਈ ਬਹੁਤ ਜ਼ਿਆਦਾ ਆ। ਹੁਣ ਸਾਨੂੰ ਪੰਜਾਬ 'ਚ ਡਰ ਲੱਗਦਾ ਜੀ। ਇੱਧਰ ਆ ਕੇ ਇੰਨੀ ਡਕੈਤੀ ਚੋਰੀ ਆ ਜੀ, ਕਿਤੇ ਰਾਤ ਨੂੰ ਚੱਲ ਨਹੀਂ ਸਕਦੇ ਜੀ। ਇੰਨੀ ਡਕੈਤੀ ਹੁਣ ਪੰਜਾਬ 'ਚ ਹੋਣ ਲੱਗ ਗਈ ਜੀ।
ਹੁਣ ਪੰਜਾਬ ਚ ਆਉਣ ਲੱਗ ਗਏ। ਯੂਪੀ ਬਿਹਾਰ ਸੁਧਰ ਗਏ,
ਮੈਂ ਕਹਿੰਦਾ ਜਮਾਂ ਸੁਧਰ ਗਈ, ਜਿੱਥੇ ਮਰਜ਼ੀ ਸੌਂ ਜਾਓ, ਰੁਕ ਜਾਓ, ਕੋਈ ਡਰ ਨਹੀਂ ਆ।
ਉੱਥੇ ਕੋਈ ਡਰ ਨਹੀਂ।
ਨਾ ਕੋਈ ਡਰ ਨਹੀਂ ਆ ਜੀ।
ਜੀ।
ਹੁਣ ਇਹ ਪੰਜਾਬ ਨਹੀਂ, ਇਹ ਬਿਹਾਰ ਬਣ ਗਿਆ ਜੀ, ਬਿਹਾਰ ਬੰਗਾਲ ਬਣ ਗਿਆ। ਡਕੈਤੀ ਵੱਧ ਤੋਂ ਵੱਧ ਹੋ ਗਈ ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਹੋ?
ਕਿਤੇ ਮੰਗ ਇਹ ਕਰਦੇ ਸਰਕਾਰ ਨੂੰ ਵੀ ਇਹਨਾਂ ਤੇ ਵੱਧ ਤੋਂ ਵੱਧ ਰੋਕਿਆ ਜਾਵੇ ਜੀ। ਮੋਟਰਸਾਈਕਲ ਤੇ ਜੀ ਕਿਤੇ ਰਾਤ ਨੂੰ ਸੱਤ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਜਾ ਸਕਦੇ ਜੀ, ਇੰਨਾ ਡਰ ਲੱਗਦਾ। ਨਸ਼ੇ ਵਾਲੀ ਜਗ੍ਹਾ ਜਗ੍ਹਾ ਬੈਠੇ ਆ, ਇਹਨਾਂ ਦਾ ਪਤਾ ਨਹੀਂ ਕਿੱਥੇ ਕੀ ਮਾਰ ਦੇਣ ਨਾ ਮਾਰ ਦੇਣ। ਹੁਣ ਸੱਤ ਅੱਠ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਜਾਈਦਾ ਜੀ।
ਨਾਲੇ ਕਹਿੰਦੇ ਬੜਾ ਸੁਧਾਰ ਹੋ ਗਿਆ ਹੁਣ।
ਕੋਈ ਸੁਧਾਰ ਨਹੀਂ ਹੋਇਆ ਜੀ। ਕਿੱਥੇ ਸੁਧਾਰ ਹੋ ਗਿਆ ਜੀ? ਕਿੰਨੇ ਤੁਹਾਡੇ ਸਾਹਮਣੇ ਆ ਮੁੰਡਾ ਮਰ ਗਿਆ, ਹੋਰ ਆਸੇ ਪਾਸੇ ਬਹੁਤ ਮਰੀ ਜਾਂਦੇ ਜੀ।
ਨਹੀਂ, ਤੁਹਾਨੂੰ ਥਾਣਾ ਕਿਹੜਾ ਲੱਗਦਾ ਇੱਥੇ?
ਆਪਾਂ ਨੂੰ ਕੋਟਕਪੂਰਾ ਥਾਣਾ ਲੱਗਦਾ ਜੀ।
ਕੋਟਕਪੂਰਾ ਸਿਟੀ ਕੇ ਸਦਰ?
ਸਿਟੀ ਸਿਟੀ ਲੱਗਦਾ, ਸਿਟੀ ਲੱਗਦਾ, ਸਿਟੀ ਲੱਗਦਾ ਸਾਨੂੰ।
ਸਿਟੀ ਹੈ।
ਸਿਟੀ ਥਾਣਾ, ਤੁਸੀਂ ਉਹਨਾਂ ਨੇ ਆਖਿਆ?
ਹਾਂਜੀ, ਸ- ਨ- ਸਾਰਾ ਪਤਾ ਜੀ ਉਹਨਾਂ ਨੂੰ, ਕੀ ਕਹਿਣਾ ਉਹਨਾਂ ਨੂੰ, ਸ- ਸਾਰਿਆਂ ਨੂੰ ਪਤਾ ਜੀ।
ਸਿਟੀ ਥਾਣੇ ਵਾਲਿਆਂ ਨੂੰ ਪਤਾ ਹੈ, ਉਹ ਕਾਰਵਾਈ ਨਹੀਂ ਕਰਦੇ।
ਕੋਈ ਕਾਰਵਾਈ ਨਹੀਂ ਕਰਦੇ ਜੀ।
ਇਹਦਾ ਮਤਲਬ ਪੁਲਿਸ ਰਲੀ ਹੋਈ ਆ।
ਸਾਰੇ ਹੀ ਰਲ ਮਿਲ ਕੇ ਕੰਮ ਚੱਲਦਾ, ਇਹ ਇੱਕ ਮਿੰਟ 'ਚ ਕਰ ਸਕਦੇ, ਬੰਦ ਕਰਨਾ ਚਾਹੀਦਾ।
ਜੀ ਜੀ ਜੀ।
ਹਾਂ, ਜਿਵੇਂ ਆਪਣੇ ਕਰੋਨਾ ਦਾ ਦੌਰ ਚੱਲਿਆ ਸੀ, ਕਿੰਨਾ ਕਿਵੇਂ ਗ- ਗੱਡੀਆਂ ਮੋਟਰਾਂ ਕਾਰਾਂ ਬੰਦ ਕਰਤੀਆਂ ਸੀਗੀਆਂ, ਤੇ ਹੁਣ ਤੇ ਹੁਣ ਨਹੀਂ ਆਪਾਂ ਕ- ਕਰ ਸਕਦੇ ਬੰਦ ਜੀ।
ਹੁਣ ਚਿੱਟਾ ਨਹੀਂ ਬੰਦ।
ਹੁਣ ਇੰਨਾ ਉਹਨਾਂ ਦੇ ਸਾਹਮਣੇ ਕਿੰਨੇ ਮਰ ਰਹੇ ਆ। ਤੇ ਸਰਕਾਰ ਅੱਗੇ ਇਹੀ ਬੇਨਤੀ ਆ ਜੀ।
ਤੇ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਹੈ, ਯੁੱਧ ਨਸ਼ਿਆਂ ਵਿਰੁੱਧ ਜਾਂ ਨਸ਼ਾ ਵਿਰੋਧੀ ਸੈਮੀਨਾਰ, ਇਹ ਡਰਾਮੇਬਾਜ਼ੀ ਹੈ ਸਾਰੀ?
ਡਰਾਮੇਬਾਜ਼ੀ ਆ ਜੀ।
ਸਾਰੀ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ।
ਹਾਂ, ਕਹਿੰਦੇ ਘੱਟ ਆ ਰਹੇ ਆ। ਹੁਣ ਬਠਿੰਡੇ ਚੱਕੀ ਆ ਜੀ ਪੁਲਿਸ ਵਾਲੀ, ਉਹ ਤੇ ਕੋਈ ਪਾਇਆ ਕੇਸ? ਕੁਛ ਨਹੀਂ ਪਾਇਆ ਜੀ, ਨਾ ਕੋਈ ਪਰਚਾ ਪਾਇਆ, ਨਾ ਜੇਲ੍ਹ ਚ ਆ ਸਾਹਮਣੇ ਤੁਰੇ ਫਿਰਦੇ ਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ, ਚਿੱਟੇ ਦੇ ਵੱਧ ਤੋਂ ਠੱਲ ਪਾਈ ਆ ਬਈ ਜਿਵੇਂ ਸਾਡਾ ਭਾਂਜਾ ਮਰਿਆ, ਕਿਸੇ ਦਾ ਹੋਰ ਨਾ ਮਰੇ ਜੀ।
ਜਿਹੜੇ ਨਸ਼ਾ ਤਸਕਰ ਨੇ ਉਹਨਾਂ ਖਿਲਾਫ ਕਾਰਵਾਈ ਹੋਵੇ।
ਉਹਨਾਂ ਵਾ ਕਾਰਵਾਈ ਫੜ ਕੇ ਉਹਨਾਂ ਦੇ ਗੋਲੀ ਮਾਰਨ, ਹੋਰ ਕੀ ਚਾਹੀਦਾ ਜੀ? ਅਸੀਂ ਤਾਂ ਐਂ ਕਹਿੰਦੇ ਆ ਫਾਂਸੀ ਦੇਣ ਉਹਨਾਂ ਨੂੰ।
ਠੀਕ।
ਪ- ਫੜ ਲੈਂਦੇ ਆ, ਪੈਸੇ ਲੈ ਕੇ ਛੱਡ ਦਿੰਦੇ ਚਿੱਟੇ ਵਾਲਿਆਂ ਨੂੰ।
ਪੈਸੇ ਲੈ ਕੇ ਛੱਡ ਦਿੰਦੇ।
ਪੈਸੇ ਲੈ ਕੇ ਛੱਡਦੇ, ਹੋਰ ਲੈ ਕੇ ਜਾਂਦੇ ਨਹੀਂ, ਰਾਹ 'ਚ ਹੀ ਉਤਾਰ ਦਿੰਦੇ ਗੱਡੀ ਤੋਂ, ਰਾਹ 'ਚ ਹੀ ਪੈਸੇ ਲੈ ਕੇ। ਅਸੀਂ ਤਾਂ ਕੋਈ ਵੇਖਿਆ ਨਹੀਂ ਚਿੱਟੇ ਵਾਲਾ ਫੜਿਆ, ਕੋਈ ਬੰਦ ਕੀਤਾ, ਕਿਸੇ ਨੂੰ ਗੋਲੀ ਮਾਰੀ, ਕਿਸੇ ਨੂੰ ਫਾਂਸੀ ਦਿੱਤੀ ਆ।
ਜੋ ਸਿੰਘ ਹੈ ਜੀ, ਮੈਂ ਹ- ਹਰੀਨੋ ਪਿੰਡ ਹੈ ਜੀ ਮੇਰਾ।
ਹਰਮਨਜੋਤ ਸਿੰਘ ਜੀ, ਕਿਹੜਾ ਪਿੰਡ ਆ ਤੁਹਾਡਾ? ਅੱਛਾ ਜੀ।
ਇੱਥੇ ਬਾਬਾ ਜੀ ਨਾਲ, ਸੁਖਚੈਨ ਸਿੰਘ ਨਾਲ, ਸਰਪੰਚ ਸਾਹਿਬ ਨਾਲ ਮੇਰਾ ਬਹੁਤ ਪ੍ਰੇਮ ਹੈ ਜੀ।
ਅੱਛਾ ਜੀ।
ਅਸੀਂ ਇਹਨਾਂ ਕੋਲੇ ਆਉਂਦੇ ਜਾਂਦੇ ਰਹਿੰਦੇ ਹਾਂ ਜੀ, ਇੱਥੇ ਸਾਡਾ ਪਰਿਵਾਰ ਨੂੰ ਅਸੀਂ ਇੱਥੇ ਰਹਿੰਦੇ ਹਾਂ ਜੀ।
ਜੀ।
ਇਹ ਮੁੰਡਾ ਜਿਹੜਾ ਉਹ ਕਿਰਪਾਲ ਸਿੰਘ, ਇਹਨੂੰ ਇਹ ਚੰਗੀ ਤਰ੍ਹਾਂ ਜਾਣਦੇ ਸੀਗੇ, ਵਧੀਆ ਮੁੰਡਾ ਸੀਗਾ ਜੀ।
ਜੀ।
ਪਰ ਜਿਹੜੇ ਅੱਜ ਕੱਲ੍ਹ ਨਸ਼ੇ ਦਾ ਦੌਰ ਚੱਲਿਆ ਜੀ, ਦਰਿਆ ਚੱਲਿਆ ਨਸ਼ਿਆਂ ਦਾ, ਇਹ ਬਹੁਤ ਭੈੜੀ ਮਾਰ ਆ, ਨੌਜਵਾਨੀ ਇਹਦੇ ਚ ਡੁੱਬ ਰਹੀ ਹੈ ਜੀ।
ਜੀ। ਜੀ।
ਮਿਹਨਤ ਖੇਡਾਂ ਵਾਲੇ ਪਾਸੇ ਕੋਈ ਨਹੀਂ ਜਾ ਰਿਹਾ ਜੀ, ਕਿਸੇ ਦਾ ਧਿਆਨ ਨਹੀਂ, ਨਸ਼ਿਆਂ ਵਾਲੇ ਪਾਸੇ ਧਿਆ ਧਿਆਨ ਆ। ਹਰੇਕ ਬੰਦਾ ਹੀ ਹੁਣ, ਹਰੇਕ ਨੌਜਵਾਨ ਮੁੰਡਾ ਤਕਰੀਬਨ ਤਕਰੀਬਨ ਹਰੇਕ ਬੰਦਾ ਹੀ ਨਸ਼ਾ ਕਰਦਾ ਜੀ।
ਜੀ।
ਕੋਈ ਇਹਦੇ ਤੇ ਕੋਈ ਹੱਲ ਨਹੀਂ ਗਾ ਜੀ। ਐਵੇਂ ਤਕੜੇ ਬੰਦਿਆਂ ਦੇ ਘਰ ਢਾਹ ਕੇ ਭਗਵੰਤ ਮਾਨ ਨੇ ਸ਼ੋਸ਼ੇਬਾਜ਼ੀ ਕਰਦਾ ਜੀ। ਇਹ ਕੋਈ ਵੀ ਸਰਕਾਰ ਆ, ਅਕਾਲੀ ਆ, ਕਾਂਗਰਸ ਆ, ਬੀਜੇਪੀ ਹੈ ਜੀ, ਇਹ ਸ਼ੋਸ਼ੇਬਾਜ਼ੀਆਂ ਕਰਦੇ ਆ ਜੀ।
ਨਹੀਂ ਤਾਂ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਕਾਬੂ ਪਾ ਲਿਆ।
ਪੁਲਿਸ ਤਾਂ ਆਪ ਜੀ ਵਰਦੀ ਪੈ ਕੇ ਆ। ਪਿੱਛੇ ਮੈਂ ਵੀਡੀਓ ਦੇਖੀ ਫੇਸਬੁੱਕ ਤੇ, ਐਸਐਚਓ ਆਪ ਚਿੱਟਾ ਵੇਚਦਾ ਜੀ। ਮੈਂ ਗੱਡੀ ਤੇ ਵੀਡੀਓ ਦੇਖੀ, ਪਤਾ ਨਹੀਂ ਕਿੱਥੋਂ ਦੀ ਆ ਜੀ ਉਹ ਗੱਡੀ।
ਜੀ।
ਪਿੱਛੇ ਆਪਣੇ ਆ ਕੁੜੀ ਫੜੀ ਗਈ ਆ।
ਜੀ।
ਕੋਈ ਇਹਨਾਂ ਤੇ ਕੋਈ ਕਾਰਵਾਈ ਨਹੀਂ, ਉਹ ਬੈਠੀ ਆ ਪੁਲਿਸ ਵਾਲੇ ਕੋਲੇ ਖੜੇ, ਉਹਨੂੰ ਕੋਈ ਖੌਫ ਨਹੀਂ ਗਈ। ਵੱਡੇ ਲੈਵਲ ਤੇ, ਅਫਸਰਾਂ ਲੈਵਲ ਤੇ ਇਹ ਕਾਰਵਾਈ ਹੋਈ ਜਾਂਦੀਆਂ ਜੀ।
ਨਹੀਂ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਹ ਕਾਮਯਾਬ ਨਹੀਂ?
ਕਾਮਯਾਬ ਨਾਲ ਲੋਕ ਸਾਥ ਨਹੀਂ ਨਾ ਦੇ ਰਹੇ ਜੀ।
ਜੀ।
ਲੋ- ਲੋਕ ਸਾਥ ਦੇਣ, ਆਪਾਂ ਆਪਦੇ ਘਰ ਤੋਂ ਸ਼ੁਰੂ ਕਰਾਂਗੇ ਤਾਂ ਫੇਰ ਇਹ ਹੱਲ ਹੋਊਗਾ ਜੀ। ਜਦੋਂ ਆਪਾਂ ਆਪਦੇ ਘਰ ਨੂੰ ਨਹੀਂ ਬਚਾ ਸਕਦੇ, ਆਪਾਂ ਪਿੰਡ ਨੂੰ ਕਿਵੇਂ ਰੋਕ ਸਕਦੇ ਹਾਂ?
ਨਹੀਂ, ਤੁਸੀਂ ਕਿਹਾ ਨਾ ਬਈ ਹਰ ਬੰਦਾ ਨਸ਼ਾ ਕਰ, ਜ਼ਿੰਦਗੀ ਨਸ਼ਾ ਕੋਈ ਕੀਤਾ, ਮੈਂ ਅੱਜ ਤਾਈਂ ਕੋਈ ਨਸ਼ਾ ਵੀ ਨਹੀਂ ਕੀਤਾ।
ਹਾਂਜੀ। ਨਹੀਂ, ਹਰ ਔ- ਨੌਜਵਾਨ ਪੀੜ੍ਹੀ ਦੀ ਗੱਲ ਕਰਦਾ ਪਿਆ ਜੀ, ਹੁਣ ਦੇ ਟਾਈਮ ਦੀ।
ਜੀ।
ਹੁਣ ਤਕਰੀਬਨ ਸੌ ਚੋਂ ਅੱਸੀ ਪਰਸੈਂਟ ਬੰਦੇ ਮੁੰਡੇ ਨਸ਼ਾ ਕਰਦੇ ਹੀ ਆ ਜੀ ਤਕਰੀਬਨ।
ਇਹਦੇ ਲਈ ਕਸੂਰਵਾਰ ਕੌਣ ਹੈ?
ਕਸੂਰਵਾਰ ਸਰਕਾਰ ਹੀ ਹੈ ਜੀ, ਮਾੜੀਆਂ ਸਰਕਾਰਾਂ ਆਪਣੀਆਂ ਜੀ, ਪੁਲਿਸ ਪ੍ਰਸ਼ਾਸਨ। ਜਿਵੇਂ ਬਾਈ ਪਿੱਛੇ ਗੱਲ ਕਰਕੇ ਗਿਆ, ਕਰੋਨਾ 'ਚ ਝੀਖਾਂ ਬੰਦ ਕਰਤੀਆਂ ਸੀਗੀਆਂ ਜੀ, ਕੋਈ ਬੁੱਢਾ, ਕੋਈ ਬਿਮਾਰ, ਕੋਈ ਐਂਬੂਲੈਂਸ ਲੰਘਣ ਨਹੀਂ ਦਿੰਦੀ ਸੀਗੀ।
ਜੀ। ਜੀ।
ਹੁਣ ਕਿਵੇਂ ਟੱਪ ਰਹੇ ਆ ਜੀ?
ਜੀ।
ਇਹ ਨਾਲ ਮਿਲੇ ਆ ਤਾਂ ਫੇਰ ਹੀ ਟੱਪ ਰਹੇ ਆ ਨਾ ਜੀ।
ਹੂੰ ਹੂੰ।
ਪੁਲਿਸ ਨੂੰ ਹਰੇਕ ਬੰਦੇ ਦਾ ਪਿੰਡ 'ਚ ਜਦੋਂ ਨਸ਼ੇ ਵਾਲੇ ਨੂੰ ਮੈਨੂੰ ਚੱਕ ਲਿਆ, ਮੈਂ ਨਸ਼ਾ ਵੇਚਦਾ ਤੇ ਆਪਣੇ ਬਾਰੇ ਪਤਾ ਹੀ ਆ ਦਸਾਂ ਦਿਨਾਂ ਨੂੰ ਵੀ ਮੈਂ ਵੇਚੂੰਗਾ ਤਾਂ ਸਹੀ। ਜਿਹਨੂੰ ਰੱਸਾ ਚੱਬਣ ਦੀ ਆਦਤ ਪੈ ਜੇ ਉਹਦੀ ਜਾਂਦੀ ਨਹੀਂ ਜੀ। ਉਹ ਛੱਡ ਦਿੰਦੇ ਆ ਜੀ ਪੈਸੇ ਲੈ ਕੇ, ਬਸ ਖਤਮ ਹੋ ਜਾਂਦਾ ਕੰਮ।
ਨਹੀਂ, ਮੇਰਾ ਇੱਕੋ ਸਵਾਲ ਹੈ ਵੀ ਅਕਾਲੀ ਭਾਜਪਾ ਗੱਠਜੋੜ ਸਰਕਾਰ ਮੌਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਵਾਲੇ ਹਮਲਾਵਰ ਹੁੰਦੇ ਸੀ।
ਹਾਂਜੀ। ਹਾਂਜੀ।
ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਅਕਾਲੀ ਭਾਜਪਾ ਗੱਠਜੋੜ ਸਰਕਾਰ ਤੇ ਆਮ ਆਦਮੀ ਪਾਰਟੀ ਹਮਲਾਵਰ ਹੁੰਦੀ ਹੈ। ਹੁਣ ਆਮ ਆਦਮੀ ਪਾਰਟੀ ਸਰਕਾਰ ਆ ਤਾਂ ਦੂਜੇ ਸਾਰੇ ਹਮਲਾਵਰ ਹੋ ਰਹੇ ਨੇ।
ਹਾਂਜੀ ਹਾਂਜੀ। ਇਹ ਤਾਂ ਜਿਹੜੀ ਜਿਹਦੀ ਸਰਕਾਰ ਆਈ, ਦੂਜਿਆਂ ਨੇ ਤਾਂ ਧੱਬੇ ਲਾਉਣੇ ਆ ਜੀ।
ਜੀ।
ਜਦੋਂ ਆਪਦੀ ਆ ਜਾਂਦੀ ਆ, ਉਹ ਫਿਰ ਦੂਜੇ ਉਹਨਾਂ ਤੇ ਲਾਈ ਜਾਂਦੇ ਰਹਿੰਦੇ ਆ।
ਹੱਲ ਕੀ ਹੋਵੇ ਇਹਦਾ?
ਹੱਲ ਕੋਈ ਹੱਲ ਨਹੀਂ, ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਵੀ ਇਹਨਾਂ ਪਿੱਛੇ ਨਾ ਲੱਗੋ, ਨਾ ਲੱਗੋ ਜੀ ਬਸ।
ਇਹਨਾਂ ਪਿੱਛੇ ਨਾ ਲੱਗੋ।
ਉਹਨੂੰ ਬੁਲਾ ਲਾ ਪਰਮਜੀਤ ਨੂੰ।
ਖੜ ਜਾ ਪੁੱਤ ਤੂੰ।
ਕੀ ਨਾਮ ਹੈ ਜੀ ਆਪਣਾ?
ਪਰਮਜੀਤ ਸਿੰਘ।
ਹਾਂਜੀ, ਪਰਮਜੀਤ ਕੌਰ ਹੈ ਤੁਹਾਡਾ ਨਾਮ।
ਹਾਂਜੀ।
ਤੁਹਾਡਾ ਬੇਟਾ, ਕੀ ਗੱਲ ਕੀ ਬਣੀ ਹੈ?
ਜੀ ਮੈਂ ਖੇਤਾਂ ਨੂੰ ਗਈ ਸੀ, ਮੇਰੇ ਬੇਟੇ ਨੇ ਫੋਨ ਕਰਤਾ, ਮੰਮੀ ਮੈਂ ਆ ਗਿਆ।
ਜੀ।
ਤੇ ਉਹ ਘਰੇ ਆ ਕੇ ਕੁੜੀ ਤੋਂ ਪਾਣੀ ਦਾ ਗਲਾਸ ਮੰਗਿਆ, ਉਹ ਫਲੱਸ਼ 'ਚ ਵੜ ਕੇ ਸਾਨੂੰ ਪਤਾ ਨਹੀਂ ਉਹਨੂੰ ਕੀ ਕੀਤਾ, ਕਿੱਥੋਂ ਨਸ਼ਾ ਲਿਆਂਦਾ ਸੀ, ਕਿੱਥੋਂ ਨਹੀਂ, ਟੀਕਾ ਲਾ ਬੈਠਾ, ਉਹਦੀ ਮੌਤ ਹੋ ਗਈ। ਜਿੰਨ ਮੇਰਾ ਪੁੱਤ ਤਾਂ ਗਿਆ, ਜਿਨ੍ਹਾਂ ਮਾਵਾਂ ਦੇ ਪੁੱਤ ਹੈਗੇ ਉਹ ਬਚਾ ਕੇ ਰੱਖ ਲੈਣ।
ਨਹੀਂ, ਤੁਹਾਡਾ ਦੁੱਖ ਸਮਝਦੇ ਹਾਂ ਅਸੀਂ, ਤੁਸੀਂ ਹੌਸਲੇ ਨਾਲ ਗੱਲ ਕਰੋ ਬਈ ਹੋਰ ਕਿਸੇ ਘਰੇ ਇਸ ਤਰ੍ਹਾਂ ਸੱਥਰ ਨਾ ਵਿਛੇ।
ਹਾਂਜੀ, ਆਪਾਂ ਤਾਂ ਆਨੇ ਆ ਮਾਵਾਂ ਦੇ ਪੁੱਤ ਕੋਲੇ ਰਹਿਣ ਜੀ, ਹੋਰ ਕਿਸੇ ਦੇ ਘਰੇ ਸੱਥਰ ਨਾ ਵਿਸੇ।
ਤੁਹਾਨੂੰ ਪਤਾ ਨਹੀਂ ਸੀ ਨਸ਼ਾ ਕਰਦਾ ਮੁੰਡਾ?
ਨਹੀਂ ਪਤਾ ਜੀ ਸੀ।
ਪਹਿਲਾਂ ਨਹੀਂ ਸੀ ਪਤਾ?
ਨਹੀਂ ਪਤਾ ਜੀ।
ਉਦੋਂ ਪਤਾ ਲੱਗਾ ਜੋ ਸਿਰਿੰਜ ਕੱਢੀ ਤੁਸੀਂ ਬਾਂਹ ਚੋਂ?
ਹਾਂਜੀ।
ਅੱਛਾ, ਉਦੋਂ ਪਤਾ ਲੱਗਾ।
ਹਾਂਜੀ।
ਸਾਡੀ।
ਮਾਪਿਆਂ ਦਾ ਇਕਲੌਤਾ ਪੁੱਤਰ, ਚਾਰ ਭੈਣਾਂ ਦਾ ਇਕਲੌਤਾ ਭਰਾ ਉਕਰਪਾਲ ਸਿੰਘ ਘਾਰੂ ਨਸ਼ੇ ਦੀ ਭੇਟ ਚੜ ਗਿਆ। ਕੌਣ ਇਹਨਾਂ ਦੇ ਅੱਥਰੂ ਪੂੰਝੂਗਾ? ਇਹ ਵਿਚਾਰੀਆਂ ਰੋ ਰਹੀਆਂ ਨੇ, ਵਿਲਕ ਰਹੀਆਂ ਨੇ। ਵੀਰਾ, ਅਸੀਂ ਕਿਸ ਦੀ ਕਲਾਈ ਤੇ ਰੱਖੜੀ ਬੰਨਾਂਗੀਆਂ? ਕੌਣ ਇਹਨਾਂ ਦਾ ਦਰਦ ਵੰਡਾਊਗਾ? ਕੌਣ ਇਹਨਾਂ ਦੇ ਅੱਥਰੂ ਪੂੰਝੂਗਾ? ਦੇਵੇ ਜਵਾਬ ਸਰਕਾਰ, ਦੇਵੇ ਜਵਾਬ ਪੁਲਿਸ ਪ੍ਰਸ਼ਾਸਨ। ਤੁਸੀਂ ਸੁਣ ਲਿਆ ਸਰਪੰਚ ਸਾਹਿਬ ਦਾ ਕੀ ਕਹਿਣਾ, ਇਸ ਮੁੰਡੇ ਦੇ ਮਾਤਾ ਪਿਤਾ ਦਾ ਕੀ ਕਹਿਣਾ, ਪਿੰਡ ਵਾਸੀਆਂ ਦਾ ਕੀ ਕਹਿਣਾ, ਇਹ ਤੁਸੀਂ ਵਿਚਾਰ ਸਾਰਿਆਂ ਨੇ ਸੁਣ ਲੈਣੇ। ਇਹਨਾਂ ਧੀਆਂ ਦੇ ਅੱਥਰੂ ਕੌਣ ਪੂੰਝੂਗਾ? ਕੋਟਕਪੂਰਾ ਤੋਂ ਹਰੀਨੋ ਪਿੰਡ ਨੂੰ ਜਾਣ ਵਾਲੀ ਸੜਕ ਤੇ ਹੈ ਬਾਜੀਗਰ ਬਸਤੀ। ਉੱਥੋਂ ਦੀ ਪੰਚਾਇਤ ਵੱਖਰੀ ਹੈ, ਕੋਠੇ ਵੜਿੰਗ ਦੇ ਵਿੱਚੋਂ ਨਿਕਲੀ ਇਹ ਬਸਤੀ। ਉੱਥੋਂ ਦੇ ਸਰਪੰਚ ਨੇ ਸਰਦਾਰ ਸੁਖਚੈਨ ਸਿੰਘ ਜੀ, ਉਹਨਾਂ ਨੇ ਦੱਸਿਆ ਕਿ ਇਸ ਪਿੰਡ ਦੇ ਵਿੱਚ ਇੱਕ ਨੌਜਵਾਨ ਮੁੰਡਾ ਜਿਹੜਾ ਚਾਰ ਭੈਣਾਂ ਦਾ ਇਕਲੌਤਾ ਭਰਾ, ਮਾਪਿਆਂ ਦਾ ਇਕਲੌਤਾ ਪੁੱਤਰ, ਜਵਾਨੀ ਦੀ ਉਮਰ ਦੇ ਵਿੱਚ ਨਸ਼ੇ ਦੀ ਭੇਟ ਚੜ ਗਿਆ। ਉਹਨਾਂ ਬੱਚੀਆਂ ਦੇ, ਉਹਨਾਂ ਉਹਦੀਆਂ ਭੈਣਾਂ ਦੀਆਂ ਅੱਖਾਂ ਦੇ ਅੱਥਰੂ ਕੌਣ ਪੂੰਝੇ? ਦੇਖੋ ਕਿਵੇਂ ਉਹਦੀ ਮਾਤਾ ਨੇ ਵਿਰਲਾਪ ਕਰਦਿਆਂ ਆਪਣੀ ਗੱਲ ਸਾਂਝੀ ਕੀਤੀ, ਕਿਵੇਂ ਉਹਦੇ ਪਿਤਾ ਪ੍ਰਿਤਪਾਲ ਸਿੰਘ ਨੇ ਆਪਣੀ ਗੱਲ ਰੋਂਦਿਆਂ ਰੋਂਦਿਆਂ ਸਾਂਝੀ ਕੀਤੀ। ਸੋ ਸਰਪੰਚ ਸਾਹਿਬ ਨੇ ਦੱਸਿਆ ਕਿ ਲੋਕਾਂ ਨੂੰ ਹੀ ਜਾਗਰੂਕ ਹੋਣਾ ਪਊਗਾ। ਯੁੱਧ ਨਸ਼ਿਆਂ ਵਿਰੁੱਧ ਤਾਂ ਹੀ ਕਾਮਯਾਬ ਹੈ ਜੇਕਰ ਅਸੀਂ ਜਾਗਰੂਕ ਹੋਵਾਂਗੇ ਤੇ ਅਸੀਂ ਆਸੇ-ਪਾਸੇ ਕਿਤੇ ਵੀ ਨਸ਼ਾ ਵਿਕਦਾ ਉਹਦੇ ਬਾਰੇ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਸਰਕਾਰ ਨੂੰ ਦੱਸਾਂਗੇ ਤੇ ਨਹੀਂ ਤਾਂ ਮੀਡੀਆ ਦੇ ਧਿਆਨ 'ਚ ਲਿਆਵਾਂਗੇ। ਭਾਵੇਂ ਗੁਰਦੁਆਰਿਆਂ ਦੇ ਸਪੀਕਰਾਂ ਦੇ ਵਿੱਚ ਹੋਕਾ ਦੇ ਕੇ ਦੱਸਣਾ ਪਵੇ ਕਿ ਨਸ਼ਾ ਵਿਕ ਰਿਹਾ, ਨਹੀਂ ਤਾਂ ਇਹ ਨਸ਼ੇ ਦਾ ਚੱਲਣ ਨਹੀਂ ਬੰਦ ਹੋਣਾ। ਪੰਦਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਇੱਕ ਸਾਲ ਦੇ ਅੰਦਰ ਅੰਦਰ ਮੈਂ ਨਸ਼ਾ ਖਤਮ ਕਰ ਦੇਣਾ। ਉਸ ਵੇਲੇ ਵਿਰੋਧੀ ਪਾਰਟੀਆਂ ਨੇ ਕਿਹਾ ਕਿ ਨਹੀਂ, ਇੱਕ ਸਾਲ ਦੀ ਡਰਾਮੇਬਾਜ਼ੀ ਹੈ। ਜਦੋਂ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਆਈ ਤਾਂ ਨਸ਼ਾ ਬੰਦ ਨਹੀਂ ਸੀ ਹੋਇਆ। ਵਿਰੋਧੀ ਪਾਰਟੀਆਂ ਦਾ ਬੋਲਣਾ ਸੁਭਾਵਿਕ ਸੀ। ਅਕਾਲੀ ਭਾਜਪਾ ਗੱਠਜੋੜ ਸਰਕਾਰ ਤੇ ਨਸ਼ਾ ਤਸਕਰੀ ਦੀ ਸਰਪ੍ਰਸਤੀ ਕਰਨ ਦੇ ਦੋਸ਼ ਲੱਗੇ, ਕਾਂਗਰਸ ਤੇ ਲੱਗੇ, ਹੁਣ ਆਮ ਆਦਮੀ ਪਾਰਟੀ ਤੇ ਲੱਗ ਰਹੇ ਨੇ। ਆਖਿਰ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ, ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ। ਜੇ ਉਕਰਪਾਲ ਸਿੰਘ ਦਾ ਸੱਥਰ ਵਿਛਿਆ, ਉਹ ਮਾਪਿਆਂ ਦਾ ਇਕਲੌਤਾ ਪੁੱਤਰ ਨਸ਼ੇ ਦੀ ਭੇਟ ਚੜ ਗਿਆ, ਤਾਂ ਹੋਰ ਕਿਸੇ ਘਰ ਸੱਥਰ ਨਾ ਵਿਛੇ, ਇਹ ਯਕੀਨੀ ਬਣਾਇਆ ਜਾਵੇ। ਜੇਕਰ ਕੋਈ ਪੁਲਿਸ ਵਾਲਾ ਇਸ ਲਈ ਕਸੂਰਵਾਰ ਹੈ, ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕੋਈ ਲੀਡਰ, ਕੋਈ ਅਫਸਰ, ਕੋਈ ਵੀ ਇਹਦੇ ਲਈ ਕਸੂਰਵਾਰ ਜ਼ਿੰਮੇਵਾਰ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।